ਜਰਨੈਲ ਸਿੰਘ ਜੀ ਦੀ ਲਿਖੀ ਹੋਈ ਕਿਤਾਬ ਸਿਆਣੇ ਕਹਿੰਦੇ ਨੇ। ਹਾਰ ਜਿੱਤ ਦੇ ਮਸਲੇ ਤੋਂ ਉੱਪਰ ਵੀ ਕੁਝ ਲੋਕ ਹੁੰਦੇ ਨੇ। ਜਿਹੜੇ ਬਾਹਿੰਮਤ ਲੋਕ ਹੁੰਦੇ ਨੇ, ਉਹ ਜਾਂ ਤਾਂ ਜਿੱਤ ਜਾਂਦੇ ਨੇ ਜਾਂ ਕੁਝ ਸਿੱਖ ਜਾਂਦੇ ਨੇ, ਪਰ ਹਾਰਦੇ ਨਹੀਂ। ਜਦੋਂ ਸਹਿਣ ਵਾਲੇ ਨੂੰ ਸਬਰ ਆ ਜਾਵੇ ਨਾ, ਉਦੋਂ ਦੁੱਖ ਦੇਣ ਵਾਲੇ ਦੀ ਔਕਾਤ ਦੋ ਕੌਡੀ ਦੀ ਵੀ ਨਹੀਂ ਰਹਿੰਦੀ। ਸਿਆਣੇ ਕਹਿੰਦੇ ਨੇ, ਜਦੋਂ ਇਨਸਾਨ ਦੀ ਉਮਰ ਢਲ ਜਾਂਦੀ ਏ, ਉਹਨੂੰ ਫੇਰ ਸਮਝ ਆਉਂਦਾ ਜ਼ਿੰਦਗੀ ਸੀ ਜਿਉਣੀ ਸੀ, ਪਰ ਕੰਮ ਕਰਦਿਆਂ ਹੀ ਕੱਢ ਦਿੱਤੀ। ਸੋ ਇਸ ਕਰਕੇ ਦੋਸਤੋ, ਜ਼ਿੰਦਗੀ ਦਾ ਹਰ ਪਲ ਬੜੀ ਟੌਰ ਨਾਲ ਅਤੇ ਸ਼ਾਨ ਨਾਲ ਜੀਓ। ਮਿਹਨਤ ਕਰਕੇ ਕਮਾਉਣ ਦੀ ਆਦਤ ਉਹ ਪੂੰਜੀ ਹੈ ਜਿਹੜਾ ਸਾਰੀ ਜ਼ਿੰਦਗੀ ਤੁਹਾਡੇ ਕੋਲੋਂ ਕੋਈ ਖੋਹ ਨਹੀਂ ਸਕਦਾ। ਗਲਤ ਤਰੀਕੇ ਨਾਲ ਕਮਾਇਆ ਹੋਇਆ ਪੈਸਾ ਉਹ ਸ਼ਰਾਪ ਹੈ ਜਿਹੜਾ ਸਾਰੀ ਜ਼ਿੰਦਗੀ ਤੁਹਾਡਾ ਖਹਿੜਾ ਨਹੀਂ ਛੱਡਦਾ। ਧੰਨਵਾਦ ਜੀ।